ਤਾਂ ਸਭ ਤੋਂ ਪਹਿਲੀ ਤਸਵੀਰ ਦਿਖਾਣਾ ਤੁਹਾਨੂੰ ਪ੍ਰੋਫੈਸਰ ਦਵਿੰਦਰ ਭੁੱਲਰ ਹੋਣਾ ਦੇ ਘਰ ਦੀ, ਜਿਹੜਾ ਇਸ ਵਕਤ ਬਿਲਕੁਲ ਖਰਾਬ ਹੋ ਚੁੱਕਿਆ ਹੈ, ਖੰਡਰ ਬਣਦਾ ਜਾ ਰਿਹਾ ਹੈ। ਜੱਦੀ ਘਰ ਹੈ। ਜਦੋਂ ਬਲਾਸਟ ਹੁੰਦਾ ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਕਾਰਵਾਈ ਉਹ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ।
ਉਹਨੂੰ ਫਾਂਸੀ ਦਿੱਤੀ ਜਾਵੇ ਯਾਰ, ਸਾਨੂੰ ਅਸੀਂ ਸਬਰ ਤਾਂ ਕਰ ਲਈਏ ਯਾਰ। ਉਹਨੂੰ ਅੰਦਰ ਕਿਉਂ ਉਹਨੂੰ ਜਲੀਲ ਨਿੱਕਾ ਨਿੱਕਾ ਕਰਕੇ ਮਾਰਦੇ, ਹਰ ਰੋਜ਼ ਉਹ ਮਰ ਰਿਹਾ।
ਉੱਨੀ ਸੌ ਤਰਾਨਵੇਂ ਤੋਂ ਲੈ ਕੇ ਅੱਜ ਤੇਤੀ ਸਾਲ ਹੋ ਗਏ ਜੀ, ਇਹ ਘਰ ਖੰਡਰ ਬਣਿਆ ਪਿਆ, ਇਹਨੂੰ ਕੋਈ ਸਾਂਭ ਸੰਭਾਲਣ ਵਾਲਾ ਨਹੀਂ ਹੈਗਾ। ਪਿੰਡ ਦੇ ਲੋਕ ਕੋਈ ਮਾੜਾ ਮੋਟਾ ਕਰਦੇ ਆ ਜਾਂ ਕੋਈ ਰਿਸ਼ਤੇਦਾਰ ਮਾੜਾ ਮੋਟਾ ਸਾਂਭ ਸੰਭਾਲ ਕਰਦੇ ਆ।
ਮੁਲਾਕਾਤ ਵੀ ਕਰੀ ਸੀ ਦਿੱਲੀ ਦੇ ਵਿੱਚ ਜਾ ਕੇ ਭੁੱਲਰ ਸਾਹਿਬ ਨਾਲ, ਤਿਹਾੜ ਜੇਲ੍ਹ ਦੇ ਵਿੱਚ, ਨਾਲ ਸਿੰਘ ਹੋਰ ਵੀ ਸੀਗੇ ਜੀ। ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸੈਂਕੜੇ ਗਵਾਹ ਸੀ ਜੋ ਇੱਕ ਵੀ ਗਵਾਹ ਪੇਸ਼ ਨਹੀਂ ਹੋਇਆ ਉਹਨਾਂ ਦੇ ਉੱਤੇ, ਇੱਕ ਵੀ ਦੋਸ਼ ਉਹਨਾਂ ਤੇ ਸਾਬਤ ਨਹੀਂ ਹੋਇਆ। ਜਿਹੜੇ ਬਲਾਤਕਾਰੀ ਆ, ਠੱਗ ਚੋਰ, ਉਹ ਤਾਂ ਆ ਕੇ ਪੈਰੋਲਾਂ ਤੇ ਆਉਂਦੇ ਪੰਦਰਾਂ ਪੰਦਰਾਂ ਦਿਨ ਬਾਅਦ, ਤੇ ਸਿੱਖਾਂ ਵਾਸਤੇ ਕੋਈ ਕਾਨੂੰਨ ਨਹੀਂ। ਆਡੀ ਕਰ ਦਿਓ ਯਾਰ ਸਾਨੂੰ, ਹੋਰ ਨਹੀਂ, ਕਮ ਸੇ ਕਮ ਆਡੀ ਕੀਤਾ ਜਾਵੇ ਸਾਨੂੰ, ਪਰ ਸਾਨੂੰ ਐਂ ਜਲੀਲ ਨਾ ਕੀਤਾ ਜਾਵੇ ਵੀ ਹਰੇਕ ਵਾਰੀ ਆ ਜਿਹੜੀ ਵੀ ਆਪਾਂ ਅਰਜ਼ੀ ਲਾਉਣੀ ਉਹ ਹੀ ਰੱਦ ਕਰ ਦਿੱਤੀ ਜਾਂਦੀ ਹੈ।
ਪਰਿਵਾਰਕ ਮੈਂਬਰ ਇਹਨਾਂ ਰਿਸ਼ਤੇਦਾਰ ਹੈ ਪਿੰਡ ਦੇ ਵਿੱਚ ਇੱਥੇ ਰਹਿੰਦੇ ਰਹਿੰਦੇ ਆ, ਮਤਲਬ ਉਹੀ ਮਾੜਾ ਮੋਟਾ।
ਰਿਸ਼ਤੇਦਾਰ ਚਾਚੇ ਤਾਏ ਰਹਿੰਦੇ ਆ ਜੀ। ਹਾਂਜੀ, ਜਿਨ੍ਹਾਂ ਨਾਲ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਜ਼ੁਲਮ ਹੋਇਆ ਉਸ ਟਾਈਮ, ਸੈਣੀ ਵਰਗਿਆਂ ਨੇ ਜੋ ਬਹੁਤ ਜ਼ਿਆਦਾ ਜ਼ੁਲਮ ਕੀਤਾ ਇਹਨਾਂ ਨੇ।
ਹਾਂ,
ਰਿਸ਼ਤੇਦਾਰ ਇਹਦਾ ਮਾਸੜ ਤਾਂ ਹੀ ਮਾਰ ਦਿੱਤਾ ਗਿਆ ਜੀ।
ਸਾਡੇ ਸਾਰੇ ਪਿੰਡ ਦੀ ਮੰਗ ਹੈ ਜਲਦੀ ਤੋਂ ਜਲਦੀ ਭੁੱਲਰ ਸਾਹਿਬ ਨੂੰ ਰਿਹਾ ਕਰਕੇ ਉਹਨੂੰ ਘਰ ਭੇਜਿਆ ਜਾਵੇ, ਕਿਉਂਕਿ ਸਾਰੇ ਪਿੰਡ ਹੀ ਸਾਡਾ ਮੰਗ ਕਰ ਰਿਹਾ ਜੀ। ਜਲਪੁਰਾ ਭਾਈ ਕਾ ਪਿੰਡ ਮੰਗ ਕਰ ਰਿਹਾ ਵੀ ਜਲਦੀ ਤੋਂ ਜਲਦੀ ਉਹਦੀ ਰਿਹਾਈ ਕੀਤੀ ਜਾਵੇ।
ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਮੈਂ ਬਠਿੰਡਾ ਦੇ ਦਿਆਲਪੁਰਾ ਭਾਈਕਾ ਪਿੰਡ ਦੇ ਵਿੱਚ ਮੌਜੂਦ ਹਾਂ। ਤਾਂ ਇਹ ਜਿਹੜਾ ਮੇਰੇ ਪਿੱਛੇ ਘਰ ਦੇਖ ਰਹੇ ਹੋ, ਇਹ ਹੈਗਾ ਪ੍ਰੋਫੈਸਰ ਦਵਿੰਦਰ ਭੁੱਲਰ ਦਾ ਘਰ ਹੈ, ਜਿਹੜੇ ਪਿਛਲੇ ਤੇਤੀ ਸਾਲਾਂ ਤੋਂ ਜੇਲ੍ਹ 'ਚ ਬੰਦ ਹੈ। ਉੱਨੀ ਸੌ ਤਰਾਨਵੇਂ ਦੇ ਬੰਬ ਕਾਂਡ ਦੇ ਦੋਸ਼ੀ ਨੇ ਪ੍ਰੋਫੈਸਰ ਦਵਿੰਦਰ ਭੁੱਲਰ, ਜਿਨ੍ਹਾਂ ਦੀ ਫਿਰ ਇੱਕ ਵਾਰੀ ਰਿਹਾਈ ਰੱਦ ਕੀਤੀ ਗਈ ਹੈ। ਤਾਂ ਉਸ ਨੂੰ ਲੈ ਕੇ ਪਿੰਡ ਪਹੁੰਚੇ ਹਾਂ। ਸਭ ਤੋਂ ਪਹਿਲਾਂ ਘਰ ਦੇ ਹਾਲਾਤ ਦਿਖਾਉਂਦੇ ਹਾਂ, ਕਿਉਂਕਿ ਇਸ ਵਕਤ ਦੱਸਿਆ ਜਾ ਰਿਹਾ ਕਿ ਪ੍ਰੋਫੈਸਰ ਦਵਿੰਦਰ ਭੁੱਲਰ ਦੇ ਮਾਨਸਿਕ ਹਾਲਾਤ ਜਿਹੜੀ ਠੀਕ ਨਹੀਂ ਹੈ, ਉਹ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਸਭ ਤੋਂ ਪਹਿਲੀ ਤਸਵੀਰ ਦਿਖਾਣਾ ਤੁਹਾਨੂੰ ਪ੍ਰੋਫੈਸਰ ਦਵਿੰਦਰ ਭੁੱਲਰ ਹੋਣਾ ਦੇ ਘਰ ਦੀ, ਜਿਹੜਾ ਇਸ ਵਕਤ ਬਿਲਕੁਲ ਖਰਾਬ ਹੋ ਚੁੱਕਿਆ ਹੈ, ਖੰਡਰ ਬਣਦਾ ਜਾ ਰਿਹਾ, ਕਿਉਂਕਿ ਉੱਨੀ ਸੌ ਤਰਾਨਵੇਂ ਬੰਬ ਕਾਂਡ ਜਿਹੜਾ ਹੁੰਦਾ ਤਾਂ ਉਹਦੇ ਦੋਸ਼ੀ ਨੇ, ਹਾਲਾਂਕਿ ਤੇਤੀ ਸਾਲ ਤੋਂ ਲਗਾਤਾਰ ਜੇਲ੍ਹ 'ਚ ਬੰਦ ਹੈ, ਸਮਾਂ ਪੂਰਾ ਹੋ ਚੁੱਕਿਆ ਸਜ਼ਾ ਦਾ, ਪਰ ਫਿਰ ਇੱਕ ਵਾਰ ਰਿਹਾਈ ਜਿਹੜੀ ਹੈ ਰੱਦ ਕੀਤੀ ਗਈ ਹੈ। ਤਾਂ ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਹਾਂ, ਇਸ ਘਰ ਦੇ ਵਿੱਚ ਫਿਲਹਾਲ ਕੋਈ ਨਹੀਂ ਰਹਿੰਦਾ, ਜਿਹੜੇ ਰਿਸ਼ਤੇਦਾਰ ਨੇ ਉਹੀ ਘਰ ਸੰਭਾਲਦੇ ਆ। ਤਾਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਘਰ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇਹ ਉਹਨਾਂ ਦਾ ਜੱਦੀ ਘਰ ਹੈ। ਜਦੋਂ ਬਲਾਸਟ ਹੁੰਦਾ ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਕਾਰਵਾਈ ਉਹ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਇਸ ਕਰਕੇ ਅੱਜ ਤੁਹਾਨੂੰ ਦਿਖਾ ਰਿਹਾ ਮੈਂ ਉਹਨਾਂ ਦਾ ਘਰ, ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਖੰਡਰ ਬਣ ਚੁੱਕਿਆ ਹਾਲਾਤ ਇੱਥੇ ਘਰ ਦੇ, ਕਿਉਂਕਿ ਪ੍ਰੋਫੈਸਰ ਦਵਿੰਦਰ ਭੁੱਲਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਰਿਹਾਈ ਦੀ ਬੜੇ ਲੰਬੇ ਸਮੇਂ ਤੋਂ ਮੰਗ ਉੱਠ ਰਹੀ ਹੈ, ਚਾਹੇ ਉਹ ਵੱਖ-ਵੱਖ ਸਿੱਖ ਸੰਸਥਾਵਾਂ ਹੋਣ ਜਾਂ ਐਸਜੀਪੀਸੀ ਹੋਵੇ ਜਾਂ ਹੋਰ ਦੇ ਪਿੰਡ ਦੇ ਲੋਕਾਂ ਦੀ ਗੱਲ ਕਰੀਏ ਤਾਂ ਮੰਗ ਦੀ ਰਿਹਾਈ ਦੀ ਮੰਗ ਕਰ ਰਹੇ ਆ। ਤਾਂ ਦੇਖੋ, ਪਿਛਲੇ ਤੇਤੀ ਸਾਲ ਤੋਂ ਜੇਲ੍ਹ 'ਚ ਬੰਦ ਨੇ ਪ੍ਰੋਫੈਸਰ ਦਵਿੰਦਰ ਭੁੱਲਰ, ਜਿਹੜੇ ਗੁਰੂ ਨਾਨਕ ਦੇਵ ਜਿਹੜਾ ਹਸਪੀਟਲ ਹੈਗਾ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਦਾ ਹਸਪੀਟਲ ਹੈ, ਉੱਥੇ ਜ਼ੇਰੇ ਇਲਾਜ ਹੈ। ਤਾਂ ਹਾਲਾਂਕਿ ਦਿੱਲੀ ਦੀ ਜਿਹੜੀ ਸਜ਼ਾ ਸਮੀਖਿਆ ਬੋਰਡ ਹੈਗੀ ਹੈ, ਉਹਦੇ ਵੱਲੋਂ ਹੁਣ ਜਿਹੜਾ ਪ੍ਰੋਫੈਸਰ ਦਵਿੰਦਰ ਭੁੱਲਰ ਤੋਂ ਇਲਾਵਾ ਟੋਟਲ ਜਿਹੜੇ ਪੱਚੀ ਲੋਕ ਨੇ ਜਿਨ੍ਹਾਂ ਦੀ ਜਿਹੜੀ ਸਜ਼ਾ ਹੈਗੀ ਹੈ ਉਹ ਰੱਦ ਕੀਤੀ ਗਈ ਹੈ, ਜਿਹੜੀ ਉਮਰ ਕੈਦੀਆਂ ਦੀ ਰਿਹਾਈ ਜਿਹੜੀ ਹੈ ਉਹ ਰੱਦ ਕੀਤੀ ਗਈ ਹੈ। ਤਾਂ ਇਹ ਹਾਲਾਤ ਬਣ ਚੁੱਕੇ ਨੇ ਇਸ ਵਕਤ ਪ੍ਰੋਫੈਸਰ ਦਵਿੰਦਰ ਭੁੱਲਰ ਦੇ ਘਰ ਦੇ। ਸਾਰਾ ਘਰ ਜਿਹੜਾ ਇਸ ਵਕਤ ਖੰਡਰ ਬਣਿਆ ਹੋਇਆ, ਕਿਉਂਕਿ ਪਿੱਛੇ ਪਰਿਵਾਰ 'ਚ ਕੋਈ ਨਹੀਂ ਹੈਗਾ। ਕਿਸੇ ਵੇਲੇ ਰੌਣਕਾਂ ਸੀ, ਪਰਿਵਾਰ ਸੀ ਪੂਰਾ, ਪਰ ਅੱਜ ਰਿਸ਼ਤੇਦਾਰ ਜ਼ਰੂਰ ਥੋੜ੍ਹਾ ਬਹੁਤ ਸੰਭਾਲ ਕਰਦੇ ਆ। ਪਿੰਡ ਦੇ ਲੋਕ ਵੀ ਦੇਖੋ ਆ ਸਾਰਾ ਇਹਨਾਂ ਦਾ ਜਿਹੜਾ ਇੱਥੇ ਡਾਈਨਿੰਗ ਟੇਬਲ ਹੈਗਾ ਉਹ ਢੱਕਿਆ ਹੋਇਆ। ਤਾਂ ਉੱਨੀ ਸੌ ਤਰਾਨਵੇਂ 'ਚ ਜਿਹੜਾ ਬੰਬ ਬਲਾਸਟ ਹੁੰਦਾ, ਉਸ ਬੰਬ ਬਲਾਸਟ ਦੇ ਦੌਰਾਨ ਦੋਸ਼ੀ ਨੇ ਜਿਹੜੇ ਪਾਏ ਜਾਂਦੇ ਆ ਪ੍ਰੋਫੈਸਰ ਦਵਿੰਦਰ ਭੁੱਲਰ, ਜਿਹੜੇ ਤੇਤੀ ਸਾਲ ਤੋਂ ਜੇਲ੍ਹ 'ਚ ਬੰਦ ਹੈ। ਹਾਲਾਂਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੋਏ ਨੇ ਤੇ ਜ਼ੇਰੇ ਇਲਾਜ ਹੈ, ਪਰ ਹੁਣ ਬੀਤੇ ਦਿਨ ਜਿਹੜਾ ਕਹਿ ਦਈਏ ਦਿੱਲੀ ਦੀ ਜਿਹੜੀ ਜਿਹੜੀ ਸਜ਼ਾ ਸਮੀਖਿਆ ਬੋਰਡ ਹੈਗੀ ਹੈ ਉਹਦੇ ਵੱਲੋਂ ਇਹ ਉਹਨਾਂ ਦੀ ਜਿਹੜੀ ਰਿਹਾਈ ਹੈ ਉਹ ਰੱਦ ਕਰ ਦਿੱਤੀ ਗਈ ਹੈ। ਤਾਂ ਸਾਰਾ ਘਰ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ Rozana Spokesman ਤੇ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਦੇ ਉੱਤੇ। ਇਹ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਘਰ ਦੇ ਹਾਲਾਤ ਹੈ, ਜਿਹੜਾ ਤੁਸੀਂ ਦੇਖੋ ਢਹਿ ਢੇਰੀ ਹੋ ਚੁੱਕਿਆ, ਪਿੱਛੇ ਇਮਾਰਤ ਜਿਹੜੀ ਹੈ ਉਹ ਵੀ ਖਰਾਬ ਹੋ ਗਈ ਹੈ, ਕਿਉਂਕਿ ਬੜੇ ਲੰਬੇ ਸਮੇਂ ਤੋਂ ਮੰਗ ਉੱਠ ਰਹੀ ਸੀ ਕਿ ਪ੍ਰੋਫੈਸਰ ਦੀ ਰਿਹਾਈ ਹੋਣੀ ਚਾਹੀਦੀ ਹੈ, ਮਾਨਸਿਕ ਤੌਰ ਤੇ ਉਹ ਪਰੇਸ਼ਾਨ ਹੈ। ਤੇ ਹਾਲਾਤ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਕਿਚਨ ਹੈ ਪਿੱਛੇ ਜਿਹੜੀ ਬਿਲਕੁਲ ਟੁੱਟ ਚੁੱਕੀ ਹੈ, ਤੇ ਰਿਹਾਈ ਰੱਦ ਹੋਣਾ ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਨੂੰ, ਪਿੰਡ ਵਾਸੀ ਵੀ ਨਾਮੋਸ਼ੀ ਦਾ ਕਿਤੇ ਨਾ ਕਿਤੇ ਸ਼ਿਕਾਰ ਆ। ਉਹਨਾਂ ਦਾ ਕਹਿਣਾ ਕਿ ਵੱਖ-ਵੱਖ ਤਰ੍ਹਾਂ ਦੀ ਜਿਹੜੀ ਕਈ ਵਾਰ ਜਿਹੜੀ ਪਟੀਸ਼ਨਾਂ ਪਾਈਆਂ ਗਈਆਂ ਤਾਂ ਉਹ ਹਰ ਵਾਰ ਰੱਦ ਕਰ ਦਿੱਤੀ ਜਾਂਦੀ ਹੈ। ਤਾਂ ਫਿਰ ਇੱਕ ਵਾਰੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਰਿਹਾਈ ਦੀ ਜਿਹੜੀ ਅਰਜ਼ੀ ਹੈ ਉਹ ਖਾਰਜ ਕੀਤੀ ਗਈ ਹੈ। ਤਾਂ ਪਿੰਡ ਦੇ ਸਾਡੇ ਨਾਲ ਇੱਥੋਂ ਉਹਨਾਂ ਦੇ ਵਸਨੀਕ ਹੈਗੇ ਨੇ ਗੁਰਤੇਜ ਸਿੰਘ ਜੀ ਨੇ ਤੇ ਬਾਈ ਜੀ ਹੋਰ ਨੇ, ਉਹਨਾਂ ਨਾਲ ਗੱਲ ਕਰਾਂਗੇ। ਤਾਂ ਇਹ ਸਾਰਾ ਘਰ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵਕਤ ਮਿੱਟੀ ਦੇ ਢੇਰ ਲੱਗੇ ਹੋਏ ਆ। ਇਸ ਘਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕਹਿ ਸਕਦੇ ਗੰਦਗੀ ਦੇ ਢੇਰ ਲੱਗੇ ਹੋਏ, ਕਿਉਂਕਿ ਸਾਂਭ ਸੰਭਾਲ ਨਹੀਂ ਹੈਗੀ। ਤਾਂ ਗੁਰਤੇਜ ਸਿੰਘ ਹੋਣਾ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਸਾਂਭ ਸੰਭਾਲ ਪਰਿਵਾਰਕ ਮੈਂਬਰ ਤਾਂ ਕੋਈ ਨਹੀਂ ਹੈਗਾ, ਰਿਸ਼ਤੇਦਾਰ ਜ਼ਰੂਰ ਸੰਭਾਲਦੇ ਆ। ਤਾਂ ਇਸ ਵਕਤ ਰਿਹਾਈ ਦੀ ਮੰਗ ਉੱਠ ਰਹੀ ਸੀ ਪਰ ਰਿਹਾਈ ਨਹੀਂ ਹੋਈ, ਰਿਹਾਈ ਰੱਦ ਕਰ ਦਿੱਤੀ ਗਈ ਹੈ। ਬੜੇ ਲੰਬੇ ਸਮੇਂ ਤੋਂ ਮੰਗ ਉੱਠ ਰਹੀ ਹੈ, ਪ੍ਰੋਫੈਸਰ ਭੁੱਲਰ ਦੀ ਰਿਹਾਈ ਦੀ ਮੰਗ ਉੱਠ ਰਹੀ ਹੈ, ਹਾਲਾਂਕਿ ਫਿਰ ਰਿਹਾਈ ਰੱਦ ਕਰ ਦਿੱਤੀ ਗਈ ਹੈ।
ਹਾਂਜੀ,
ਇਹ ਘਰ ਕਿੰਨੇ ਸਾਲ ਤੋਂ ਬੰਦ ਪਿਆ ਤੇ ਸਾਂਭ ਸੰਭਾਲੇ ਦੀ ਕਿਵੇਂ ਬਿਲਕੁਲ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ?
ਇਹ ਇਹ ਉੱਨੀ ਸੌ ਤਰਾਨਵੇਂ ਤੋਂ ਘਰ ਬੰਦ ਪਿਆ ਜੀ। ਉੱਨੀ ਸੌ ਤਰਾਨਵੇਂ ਤੋਂ ਦਵਿੰਦਰ ਪਾਲ ਭੁੱਲਰ ਜੀ ਨੂੰ ਗ੍ਰਿਫਤਾਰ ਕੀਤਾ ਹੈ। ਉੱਨੀ ਸੌ ਤਰਾਨਵੇਂ ਤੋਂ ਲੈ ਕੇ ਅੱਜ ਤੇਤੀ ਸਾਲ ਹੋ ਗਏ ਜੀ।
ਹੂੰ
ਇਹ ਘਰ ਖੰਡਰ ਬਣਿਆ ਪਿਆ, ਇਹਨੂੰ ਕੋਈ ਸਾਂਭ ਸੰਭਾਲਣ ਵਾਲਾ ਨਹੀਂ ਹੈਗਾ। ਪਿੰਡ ਦੇ ਲੋਕ ਕੋਈ ਮਾੜਾ ਮੋਟਾ ਕਰਦੇ ਆ ਜਾਂ ਕੋਈ ਰਿਸ਼ਤੇਦਾਰ ਮਾੜਾ ਮੋਟਾ ਸਾਂਭ ਸੰਭਾਲ ਕਰਦੇ ਆ, ਪਰ ਇੱਥੇ ਇਹਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਸਾਡੇ ਸਾਰੇ ਪਿੰਡ ਦੀ ਮੰਗ ਹੈ ਵੀ ਜਲਦੀ ਤੋਂ ਜਲਦੀ ਭੁੱਲਰ ਸਾਹਿਬ ਨੂੰ ਰਿਹਾ ਕਰਕੇ ਉਹਨੂੰ ਘਰ ਭੇਜਿਆ ਜਾਵੇ, ਕਿਉਂਕਿ ਸਾਰੇ ਪਿੰਡ ਹੀ ਸਾਡਾ ਮੰਗ ਕਰ ਰਿਹਾ ਜੀ, ਦਿਆਲਪੁਰਾ ਭਾਈ ਕਾ ਪਿੰਡ ਮੰਗ ਕਰ ਰਿਹਾ ਵੀ ਜਲਦੀ ਤੋਂ ਜਲਦੀ ਉਹਨੂੰ ਰਿਹਾਈ ਕੀਤੀ ਜਾਵੇ।
ਹੂੰ ਹੂੰ ਅੱਛਾ ਬਈ, ਇਹ ਫਿਰ ਸੰਭਾਲਦਾ ਕੌਣ ਹੈ ਇਸ ਘਰ ਨੂੰ?
ਇਸ ਘਰ ਨੂੰ ਸੰਭਾਲਣ ਵਾਲਾ ਤਾਂ ਕੋਈ ਵੀ ਨਹੀਂ ਜੀ ਫਿਲਹਾਲ ਤਾਂ। ਵੈਸੇ ਜਿਹੜੇ ਪਰਿਵਾਰ ਦੇ ਮੈਂਬਰ ਹੈ ਕੁਛ ਚਾਚੇ ਤਾਏ, ਉਹ ਕਰ ਰਹੇ ਆ ਮਾੜਾ ਮੋਟਾ, ਜਾਂ ਕੋਈ ਪਿੰਡ ਦੇ ਜਿਹੜੇ ਲੋਕ ਆ ਕੇ ਮਾੜਾ ਮੋਟਾ ਸੰਭਾਲ ਸੰਭਾਲ ਕਰਦੇ ਨਹੀਂ, ਸਾਰਾ ਖੰਡਰ ਬਣ ਗਿਆ ਜੀ ਇਹ ਘਰ।
ਚਾਚੇ ਕੰਡਰਾ ਤੁਸੀਂ ਦੇਖੀ ਜਾਂਦੇ ਹੋ ਜੀ ਕੀ ਬਣਿਆ ਪਿਆ।
ਹਾਂਜੀ,
ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋ?
ਕਹਿਣਾ ਕੀ ਚਾਹੁੰਦੇ ਆ ਜੀ, ਸਾਨੂੰ ਤੇਤੀ ਸਾਲ ਹੋ ਗਏ, ਅਸੀਂ ਮੁਲਾਕਾਤ ਵੀ ਕਰੀ ਸੀ ਦਿੱਲੀ ਦੇ ਵਿੱਚ ਜਾ ਕੇ ਭੁੱਲਰ ਸਾਹਿਬ ਨਾਲ ਤਿਹਾੜ ਜੇਲ੍ਹ ਦੇ ਵਿੱਚ, ਨਾਲ ਸਿੰਘ ਹੋਰ ਵੀ ਸੀਗੇ ਜੀ। ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸੈਂਕੜੇ ਗਵਾਹ ਸੀ ਜੋ, ਇੱਕ ਵੀ ਗਵਾਹ ਪੇਸ਼ ਨਹੀਂ ਹੋਇਆ ਉਹਨਾਂ ਦੇ ਉੱਤੇ, ਇੱਕ ਵੀ ਦੋਸ਼ ਉਹਨਾਂ ਤੇ ਸਾਬਤ ਨਹੀਂ ਹੋਇਆ।
ਹੂੰ
ਤੇ ਸਾਨੂੰ ਦੱਸਿਆ ਜਾਵੇ ਕਿਹੜੀ ਗੱਲ ਉਹਨੂੰ ਅੰਦਰ ਰੱਖਿਆ ਗਿਆ।
ਹੂੰ
ਜਿਹੜੇ ਬਲਾਤਕਾਰੀ ਆ, ਠੱਗ ਚੋਰ, ਉਹ ਤਾਂ ਆ ਕੇ ਪੈਰੋਲਾਂ ਤੇ ਆਉਂਦੇ ਪੰਦਰਾਂ ਪੰਦਰਾਂ ਦਿਨ ਬਾਅਦ, ਤੇ ਸਿੱਖਾਂ ਵਾਸਤੇ ਕੋਈ ਕਾਨੂੰਨ ਨਹੀਂ।
ਹੂੰ ਹੂੰ
ਜੇ ਸਿੱਖਾਂ ਵਾਸਤੇ ਕਾਨੂੰਨ ਹੀ ਨਹੀਂ ਤਾਂ ਸਾਨੂੰ ਦੇਸ਼ ਹੀ ਅੱਡ ਹੀ ਕਰ ਦਿਓ ਯਾਰ ਸਾਨੂੰ, ਹੋਰ ਨਹੀਂ, ਕਮ ਸੇ ਕਮ ਅੱਡ ਹੀ ਕੀਤਾ ਜਾਵੇ ਸਾਨੂੰ, ਪਰ ਸਾਨੂੰ ਐਂ ਜਲੀਲ ਨਾ ਕੀਤਾ ਜਾਵੇ ਵੀ ਹਰੇਕ ਵਾਰੀ ਆ ਕਿਹੜੀ ਵੀ ਆਪਾਂ ਅਰਜ਼ੀ ਲਾਉਣੇ ਉਹ ਹੀ ਰੱਦ ਕਰ ਦਿੱਤੀ ਜਾਂਦੀ ਹੈ।
ਰੱਦ ਹੋ ਜਾਂਦੀ ਹੈ।
ਕਿਹੜੀ ਗੱਲੋਂ?
ਪਰ ਪਿ- ਪਿਛਲੇ ਦੋ ਹਜ਼ਾਰ ਬਾਈ ਦੀ ਗੱਲ ਕਰ ਰਹੀ ਹੈ, ਉਸ ਵੇਲੇ ਵੀ ਉਮੀਦ ਜਾਗੀ ਸੀ ਪਰਿਵਾਰ ਨੂੰ ਵੀ ਚਲੋ ਰਿਹਾਈ ਹੋ ਜੂਗੀ, ਜ਼ਮਾਨਤ ਮਿਲ ਜੂਗੀ ਜਾਂ ਜਿਵੇਂ ਵੀ ਹੈ, ਪਰ ਇਸ ਵਾਰ ਫਿਰ ਸਜ਼ਾ ਸਮੀਖਿਆ ਬੋਰਡ ਨੇ ਫਿਰ ਜਿਹੜਾ ਰੱਦ ਕਰਤਾ, ਕਿੰਨੀ ਕੁ ਨਾਮੋਸ਼ੀ ਹੋਈ ਸੀ?
ਨਮੋਸ਼ੀ ਤਾਂ ਸਾਰਿਆਂ ਨੂੰ, ਸਾਨੂੰ ਤਾਂ ਪਹਿਲਾਂ ਹੀ ਪਤਾ, ਸਿੱਖਾਂ ਨੂੰ ਪਤਾ, ਸਾਨੂੰ ਇਨਸਾਫ ਨਹੀਂ ਮਿਲਦਾ ਕਿਤੋਂ ਵੀ, ਨਾ ਹੀ ਮਿਲਣਾ ਸਾਨੂੰ, ਨਾ ਇਹਨਾਂ ਸਰਕਾਰਾਂ ਨੇ ਦੇਣਾ। ਇਹ ਤਾਂ ਖਾਲਸੇ ਨੇ ਰਾਜ ਲੈਣਾ, ਜਦੋਂ ਖਾਲਸਾ ਰਾਜ ਲਊਗਾ ਨਾ, ਉਦੋਂ ਇਨਸਾਫ ਆਪ ਹੀ ਖਾਲਸਾ ਇਨਸਾਫ ਕਰੂਗਾ, ਨਹੀਂ ਤਾਂ ਸਾਨੂੰ ਕੋਈ ਇਨਸਾਫ ਦੀ ਕੋਈ ਉਮੀਦ ਨਹੀਂ।
ਅੱਛਾ, ਇਹ ਸਾਰੀ ਬਿਲਡਿੰਗ ਜਿਹੜੀ ਹੈਗੀ ਹੈ ਸਾਰੀ ਕਾਫੀ ਪੁਰਾਣੀ ਬਣੀ ਹੋਈ ਹੈ, ਬੰਦ ਪਈ ਹੈ, ਆਹ ਸਾਰਾ ਇੱਥੇ ਗੰਦ ਪਿਆ ਹੋਇਆ। ਪਰਿਵਾਰਕ ਮੈਂਬਰ ਇਹਨਾਂ ਰਿਸ਼ਤੇਦਾਰ ਹੈ ਪਿੰਡ ਦੇ ਵਿੱਚ ਇੱਥੇ ਰਹਿੰਦੇ ਨੇ?
ਰਿਸ਼ਤੇਦਾਰ ਚਾਚੇ ਤਾਏ ਰਹਿੰਦੇ ਆ ਜੀ।
ਰਹਿੰਦੇ ਆ, ਮਤਲਬ ਉਹੀ ਮਾੜਾ ਮੋਟਾ।
ਹਾਂਜੀ, ਜਿਨ੍ਹਾਂ ਨਾਲ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਜ਼ੁਲਮ ਹੋਇਆ ਉਸ ਟਾਈਮ, ਛੈਣੀ ਵਰਗਿਆਂ ਨੇ ਜੋ ਬਹੁਤ ਜ਼ਿਆਦਾ ਜ਼ੁਲਮ ਕੀਤਾ ਇਹਨਾਂ ਨੇ।
ਹਾਂ ਹੂੰ
ਰਿਸ਼ਤੇਦਾਰ ਇਹਦਾ ਮਾਸੜ ਤਾਂ ਹੀ ਮਾਰ ਦਿੱਤਾ ਗਿਆ ਜੀ, ਰਿਸ਼ਤੇਦਾਰ ਤਾਂ ਬਹੁਤ ਟਾਰਚਰ ਕੀਤੇ ਗਏ ਆ।
ਹਾਂ
ਇੱਥੇ ਚਾਚਾ ਜੀ ਹੁਣ ਹੈ ਨਹੀਂ ਤਾਂ ਦਿਖਾਉਂਦੇ ਉਹਨਾਂ ਦੀਆਂ ਲੱਤਾਂ ਅਪਾਹਜ ਆ, ਹੁਣ ਵੀ ਉਹ ਮਤਲਬ ਆਪਦੀ ਉਹਦੇ ਤੇ ਤੁਰਦਾ, ਖਲੌੜੀਆਂ ਤੇ ਤੁਰਦਾ ਜੀ। ਤੇ ਉਹ ਬਾਹਰ ਗਏ ਹੋਏ, ਨਹੀਂ ਤਾਂ ਤੁਹਾਨੂੰ ਉਹਨਾਂ ਦੇ ਵੀ ਤੁਹਾਨੂੰ ਮੁਲਾਕਾਤ ਕਰਾਉਂਦੇ। ਤੇ
ਅੱਛਾ, ਪਿੱਛੇ ਸਾਰੇ ਕਿਚਨ ਸੀ, ਆ ਆ ਕਮਰੇ ਮੇਨ, ਤੇ ਬਾਕੀ ਆ ਥੋੜਾ ਜਿਹਾ ਇੱਕ ਵਾਰੀ ਦਿਖਾਓ ਸਾਨੂੰ ਇਹ, ਕੀ ਕੋਈ ਜਗ੍ਹਾ ਤੁਹਾਨੂੰ।
ਮੇਨ ਕਮਰੇ ਸੀਗੇ। ਹਾਂਜੀ ਹਾਂਜੀ
ਜਿਹੜੇ ਟਾਈਮ ਤੇ ਕੋਠੀ ਬਣੀ ਹੈ ਨਾ ਜੀ, ਉਸ ਟਾਈਮ ਤੇ ਇਹ ਸਾਰੇ ਪਿੰਡ ਦੇ ਵਿੱਚ ਇੱਕ ਨੰਬਰ ਦਾ ਮਕਾਨ ਸੀਗਾ ਜੀ,
ਹਾਂਜੀ
ਹਾਂਜੀ,
ਜਿਹੜਾ ਹੁਣ ਇਹ ਢਹਿ- ਖੰਡਰ ਹੋਇਆ ਪਿਆ, ਤੇਤੀ ਸਾਲ ਤੋਂ ਢਹਿ ਢੇਰੀ ਹੋ ਗਿਆ ਸਾਰਾ।
ਹੂੰ ਤੇ ਆ ਇਸ ਪਾਸੇ ਕੀ ਹੈ ਜੀ, ਇਸ ਪਾਸੇ?
ਉਸ ਟਾਈਮ ਤੇ
ਇਹ ਸਭ, ਹਾਂ,
ਇਸ ਪਾਸੇ
ਹੂੰ
ਇਹ ਸਭ ਰਿਹਾਇਸ਼ ਦਾ ਹੀ ਸੀਗਾ, ਅੰਦਰ ਰਿਹਾਇਸ਼ ਸੀਗਾ, ਬਾਕੀ ਬਾਕੀ ਵਰਤੋਂ ਵਾਸਤੇ ਸੀਗੇ ਕਮਰੇ।
ਇਸ ਆਪ ਆਪਣੇ ਟਰੈਕਟਰ ਵਗੈਰਾ ਖੜਨ ਵਾਸਤੇ ਸੰਦ ਸੈੜੇ ਹੁੰਦੇ ਸੀਗੇ ਇੱਥੇ ਸਾਰੇ।
ਹੂੰ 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 ਹੂੰ
ਇੱਧਰ ਸਾਰਾ ਬ- ਹੁਣ ਇੱਧਰ ਕਿਚਨ ਇੱਥੇ ਬਣਾਈ ਹੋਈ ਹੈ, ਪਿੱਛੋਂ ਢਹਿ ਢੇਰੀ ਹੋ ਗਈ ਸਾਰੀ, ਇਹਨੂੰ ਵਰਤ ਕਿਚਨ ਦੇ ਤੌਰ ਤੇ ਵਰਤ ਰਹੇ ਆ ਜੀ।
ਹੂੰ ਹੂੰ ਅੱਛਾ। ਹੂੰ ਹੂੰ
ਠੀਕ ਹੈ ਜੀ। ਬਾਕੀ ਜਿਹੜਾ ਹੈਗਾ ਇੱਥੇ ਟਰੈਕਟਰ ਵਗੈਰਾ ਖੜਦੇ ਸੀਗੇ, ਇੱਥੇ ਸਾਰਾ ਖੇਤੀਬਾੜੀ ਦੇ ਨਾਲ ਨਾਲ ਟਰੈਕਟਰ ਵਗੈਰਾ ਖੜਦੇ ਸੀ।
ਹੂੰ ਹੂੰ ਅੱਛਾ, ਮਤਲਬ ਸਾਰਾ ਇਹ
ਹਾਂ,
ਖਤਮ ਹੋ
ਖਰਾਬ ਹੋ ਰਿਹਾ ਘਰ ਸਾਰਾ
ਸਾਰਾ
ਚੁੱਕਿਆ ਜੀ, ਸਭ ਕੁਝ
ਖਤਮ ਹੋ
ਖਤਮ ਹੋ ਚੁੱਕਿਆ ਜੀ।
ਖਤਮ ਹੋ ਚੁੱਕਿਆ।
ਇੱਧਰ ਦੇਖੋ।
ਇਸ ਟਾਈਮ ਤੇ ਉਸ ਟਾਈਮ ਤੇ ਇਹ ਸਭ ਤੋਂ ਟੌਪ ਦਾ ਮਕਾਨ ਸੀ ਪਿੰਡ ਦੇ ਵਿੱਚੋਂ, ਜਿਹੜਾ ਅੱਜ ਹੁਣ ਇਹ ਢਹਿ ਢੇਰੀ ਹੋ ਕੇ ਸਾਰਾ ਖੰਡਰ ਬਣਿਆ ਪਿਆ ਜੀ।
ਹੂੰ ਕੀ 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 ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਵੀ ਤੇਤੀ ਸਾਲ ਹੋ ਗਏ ਜੀ, ਭੁੱਲਰ ਸਾਹਿਬ ਦਾ ਕਸੂਰ ਦੱਸੋ ਕੀ ਹੈ?
ਹੂੰ
ਤੇਤੀ ਸਾਲ ਹੋ ਹੋ ਗਏ ਵੀ ਉਹਨਾਂ ਦੀ ਇੰਨੀ ਤਾਂ ਕਿਸੇ ਕਿਸੇ ਕਾਨੂੰਨ ਦੇ ਵਿੱਚ ਸਜ਼ਾ ਹੀ ਨਹੀਂ ਹੈਗੀ ਜਿਹੜੀ ਉਹਨਾਂ ਨੂੰ ਤੇਤੀ ਸਾਲ ਤੋਂ ਦੇ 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 ਰੱਖੀ ਹੈ ਇਹਨਾਂ ਨੇ।
ਹੂੰ
ਕਿੰਨੇ ਵਾਰੀ ਉਹਨਾਂ ਦੀ ਰਿਹਾਈ ਰੱਦ ਕੀਤੀ ਹੈ। ਅਸੀਂ ਸਾਰਾ ਨਗਰ ਪੁਰਜ਼ੋਰ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਭੁੱਲਰ ਸਾਹਿਬ ਨੂੰ ਰਿਹਾ ਕਰਕੇ ਉਹਨਾਂ ਨੂੰ ਘਰ ਭੇਜਿਆ ਜਾਵੇ ਤੇ ਉਹਨਾਂ ਦੇ ਘਰ ਨੂੰ ਵੀ ਬਚਾਇਆ ਜਾਵੇ ਜੀ।
ਬਿਲਕੁਲ, ਕੀ ਕਹੋਗੇ ਬਾਈ ਜੀ?
ਸਰਕਾਰਾਂ ਨੂੰ ਬੇਨਤੀ ਹੈ ਮਹਾਰਾਜ ਵੀ ਸਾਨੂੰ ਵੀ ਇਨਸਾਫ ਦਿੱਤਾ ਜਾਵੇ। ਤੇਤੀ ਸਾਲ ਤੋਂ ਰੋਕਿਆ, ਜਾਂ ਉਹਨਾਂ ਤੇ ਉਹਨੂੰ ਫਾਂਸੀ ਦਿੱਤੀ ਜਾਵੇ ਯਾਰ, ਸਾਨੂੰ ਅਸੀਂ ਸਬਰ ਤਾਂ ਕਰ ਲਗੇ ਯਾਰ।
ਹੂੰ
ਉਹਨੂੰ ਅੰਦਰ ਕਿਉਂ ਉਹਨੂੰ ਜਲੀਲ ਨਿੱਕਾ ਨਿੱਕਾ ਕਰਕੇ ਮਾਰਦੇ, ਹਰ ਰੋਜ਼ ਉਹ ਮਰ ਰਿਹਾ, ਪਰ ਕੋਈ ਉਹ 'ਤੇ ਕਾਨੂੰਨ ਤਾਂ ਦੋਸ਼ ਤਾਂ ਦੋਸ਼ ਤਾਂ ਤੈਅ ਕਰੋ ਵੀ ਆਹ ਉਹ 'ਤੇ ਦੋਸ਼ ਆ, ਕੋਈ ਅਗਵਾ ਤਾਂ ਹੋਵੇ ਜੀ ਉਹਦੇ ਤੇ, ਕੋਈ ਤਾਂ ਉਹਦਾ ਹੱਲ ਕੀਤਾ ਜਾਵੇ ਕਿ ਜਾਂ ਇੱਕ ਹੀ ਕਿਹਾ ਜਾਵੇ ਭਾਈ ਅਸੀਂ ਸਿੱਖਾਂ ਨੂੰ ਮਾਰਨਾ ਹੀ ਇਸ ਤਰ੍ਹਾਂ।
ਬਿਲਕੁਲ, ਔਰ ਰਿਹਾਈ ਹੋਣੀ ਚਾਹੀਦੀ।
ਹਾਂਜੀ, ਰਿਹਾਈ ਸਾਡੀ ਸਾਰਿਆਂ ਤੋਂ ਜ਼ੋਰਦਾਰ ਮੰਗ ਆ ਵੀ ਉਹਦੀ ਰਿਹਾਈ ਕੀਤੀ ਜਾਵੇ, ਉਹ ਆਪਦੇ ਪਰਿਵਾਰ 'ਚ ਬੈਠੇ ਤੇ ਆਪਦਾ ਘਰ ਸੰਭਾਲੇ ਮਹਾਰਾਜ।
ਬਿਲਕੁਲ। ਅੱਛਾ, ਤੁਸੀਂ ਇੱਕ ਆਖਰੀ ਸਵਾਲ ਹੈ, ਤੁਸੀਂ ਮੁਲਾਕਾਤ ਕਰਕੇ ਆਏ ਸੀ, ਕਿੰਨੇ ਚਿਰ ਪਹਿਲਾਂ ਮੁਲਾਕਾਤ ਕਰ?
ਦੋ ਹਜ਼ਾਰ ਤਿੰਨ 'ਚ ਕਰੀ ਸੀ, ਉਦੋਂ ਵੀ ਢਿੱਲੇ ਸੀਗੇ ਜੀ ਉਹ। ਹਾਂਜੀ, ਉਦੋਂ ਵੀ ਢਿੱਲੇ ਸੀਗੇ ਜੀ ਉਹ, ਤੇ ਉਹਨਾਂ ਨੇ ਉਦੋਂ ਵੀ ਉਮੀਦ ਕਰੀ ਸੀ ਵੀ ਸਾਡੇ ਸਜ਼ਾ ਪੂਰੀ ਹੋ ਚੁੱਕੀ ਵੀ ਅਸੀਂ ਜਲਦੀ ਬਾਹਰ ਆਵਾਂਗੇ, ਪਰ ਸਾਨੂੰ ਇਹ ਕੀ ਪਤਾ ਸੀ ਸਰਕਾਰਾਂ ਨੇ ਸਾਨੂੰ ਉਹਨੂੰ ਨਹੀਂ ਬਾਹਰ ਆਉਣ ਦੇਣਾ।
ਹਾਂ
ਹਾਂ।
ਬਿਲਕੁਲ, ਇਹ ਪਿੰਡ ਵਾਸੀ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਉੱਨੀ ਸੌ ਤਰਾਨਵੇਂ 'ਚ ਜਿਹੜਾ ਬੰਬ ਕਾਂਡ ਹੁੰਦਾ ਉਸ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਫਿਲਹਾਲ ਉਹਨਾਂ ਦੇ ਘਰ ਦੇ ਹਾਲਾਤ ਤੁਸੀਂ ਦੇਖ ਲਏ। ਹਾਲਾਂਕਿ ਪਿੰਡ ਵਾਸੀਆਂ ਨੂੰ ਉਮੀਦ ਸੀ, ਪਰਿਵਾਰਕ ਮੈਂਬਰਾਂ ਨੂੰ, ਕਿ ਇਸ ਵਾਰ ਜ਼ਰੂਰ ਉਹਨਾਂ ਦੀ ਰਿਹਾਈ ਹੋਊਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਮੰਗ ਉੱਠ ਰਹੀ ਹੈ। ਵੱਖ-ਵੱਖ ਸਿੱਖ ਸੰਸਥਾਵਾਂ ਦੀ ਗੱਲ ਕਰੀਏ ਜਾਂ ਐਸਜੀਪੀਸੀ ਦੀ ਗੱਲ ਕਰੀਏ ਜਾਂ ਪਿੰਡ ਦੇ ਲੋਕਾਂ ਦੀ ਗੱਲ ਕਰੀਏ, ਉਹਨੂੰ ਉਮੀਦ ਸੀ ਕਿ ਚਲੋ ਤੇਤੀ ਸਾਲ ਦਾ ਸਮਾਂ ਹੋ ਗਿਆ ਤਾਂ ਹੁਣ ਮਾਨਸਿਕ ਤੌਰ ਤੇ ਵੀ ਉਹ ਠੀਕ ਨਹੀਂ ਹੈਗੇ, ਤਾਂ ਉਹਨੇ ਰਿਹਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਪਰ ਇੱਕ ਵਾਰ ਫੇਰ ਵੱਡਾ ਝਟਕਾ ਦਿੱਤਾ ਗਿਆ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਜਿਹੜੀ ਰੱਦ ਕੀਤੀ ਗਈ ਹੈ। ਤਾਂ ਪਿੰਡ ਦੇ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਨੇ ਪਰਿਵਾਰਕ ਨਜ਼ਦੀਕੀ ਮੈਂਬਰ ਹੈ, ਤੋਂ ਉਮੀਦ ਕਰ ਰਿਹਾ ਕਿ ਸਰਕਾਰ ਇਹ 'ਚ ਇਨਸਾਫ ਦੇਊਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਪ੍ਰੋਫੈਸਰ ਭੁੱਲਰ ਜੇਲ੍ਹ 'ਚ ਬੰਦ ਆ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਮਿਲਦੀ ਹੈ ਜਾਂ ਫਿਰ ਇਸੇ ਤਰੀਕੇ ਨਾਲ ਜੇਲ੍ਹ 'ਚ ਬੰਦ ਰਹਿੰਦੇ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਦਿਆਲਪੁਰਾ ਭਾਈਕਾ, ਬਠਿੰਡਾ।